उसने ऐसी मोहब्बत की कि कोई कर नहीं सकता। किसी के प्यार के बदले यूं कोई मर नहीं सकता। दुखी हुआ वो मेरी खातिर।
दुखी हुआ वो मेरी खातिर।
Online Gospel Ministry ਦੇ 1082ਵੇਂ episode ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ 13ਵੇਂ ਅਧਿਆਇ ਦੇ 52 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਤਦ ਉਸ ਨੇ ਉਹਨਾਂ ਨੂੰ ਕਿਹਾ, ਇਸ ਲਈ ਹਰੇਕ ਗ੍ਰੰਥੀ ਜਿਹ ਨੇ ਸੁਰਗ ਦੇ ਰਾਜ ਦੀ ਸਿੱਖਿਆ ਪਾਈ ਹੈ, ਉਸ ਘਰ ਦੇ ਮਾਲਕ ਵਰਗਾ ਹੈ ਜਿਹੜਾ ਆਪਣੇ ਖ਼ਜ਼ਾਨੇ ਵਿੱਚੋਂ ਨਵੀਆਂ ਅਤੇ ਪੁਰਾਣੀਆਂ ਚੀਜ਼ਾਂ ਕੱਢਦਾ ਹੈ। ਪ੍ਰਭੂ ਯੀਸ਼ੂ ਨੇ ਆਪਣੇ ਦ੍ਰਿਸ਼ਟਾਂਤਾਂ ਨੂੰ ਪੂਰਾ ਕਰ ਆਪਣੇ ਚੇਲਿਆਂ ਤੋਂ ਪੁੱਛਿਆ, "ਕੀ ਤੁਸੀਂ ਇਹ ਸਾਰੀਆਂ ਗੱਲਾਂ ਸਮਝੀਆਂ?" ਉਹਨਾਂ ਨੇ ਜਵਾਬ ਦਿੱਤਾ, "ਹਾਂ।" ਪਰ ਪ੍ਰਭੂ ਯਿਸੂ ਮਸੀਹ ਨੇ ਉਸ ਹਰੇਕ ਗ੍ਰੰਥੀ ਯਾਨੀ ਸ਼ਾਸਤਰੀ ਨੂੰ ਪੁੱਛਦੇ ਹਨ ਜਿਸ ਨੇ ਸੁਰਗ ਦੇ ਰਾਜ ਦਾ ਚੇਲਾ ਬਣਨ ਦੀ ਸਿੱਖਿਆ ਪਾਈ ਹੈ। ਸ਼ਾਸਤਰੀ ਗ੍ਰੰਥੀ ਦਾ ਅਰਥ ਹੈ ਉਹ ਵਿਅਕਤੀ ਜੋ ਪਰਮੇਸ਼ਵਰ ਦੇ ਵਚਨ ਨੂੰ ਸਿੱਖਣ, ਸਮਝਣ ਅਤੇ ਸਮਝਾਉਣ ਲਈ ਮਨ ਲਗਾਉਂਦਾ ਹੈ। ਉਹ ਖੁਦ ਵੀ ਉਸ ਵਚਨ ਨੂੰ ਸਿੱਖਦਾ ਹੈ, ਉਸ ਅਨੁਸਾਰ ਜਿਉਂਦਾ ਹੈ ਅਤੇ ਫਿਰ ਉਸ ਵਚਨ ਨੂੰ ਦੂਜਿਆਂ ਨੂੰ ਸਿਖਾਉਂਦਾ ਹੈ। ਪ੍ਰਭੂ ਨੇ ਸਿਰਫ ਸ਼ਾਸਤਰੀ ਨਹੀਂ ਕਿਹਾ, ਪਰ ਉਹ ਸ਼ਖਸ ਜੋ ਸੁਰਗ ਦੇ ਰਾਜ ਦਾ ਚੇਲਾ ਬਣਦਾ ਹੈ। ਇਸਦਾ ਮਤਲਬ ਹੈ ਪਹਿਲਾਂ - ਉਸਨੇ ਪ੍ਰਭੂ ਯਿਸੂ ਮਸੀਹ ਦੇ ਸੁਸਮਾਚਾਰ ਨੂੰ ਸਮਝਿਆ ਹੈ, ਉਸ ਨੂੰ ਆਪਣੇ ਜੀਵਨ ਵਿੱਚ ਸਵੀਕਾਰ ਕੀਤਾ ਹੈ ਅਤੇ ਉਹੀ ਉਸਦਾ ਜੀਵਨ ਹੈ। ਦੂਜਾ - ਉਸਦੇ ਜੀਵਨ ਵਿੱਚ ਪ੍ਰਾਥਮਿਕਤਾ ਸੁਰਗ ਦੇ ਰਾਜ ਦਾ ਸੁਸਮਾਚਾਰ ਹੈ, ਖੁਸ਼ਖਬਰੀ ਹੈ, ਕਿਉਂਕਿ ਉਸ ਰਾਜ ਵਿੱਚ ਪ੍ਰਵੇਸ਼ ਕਰਨ ਲਈ ਸਾਨੂੰ ਆਪਣੇ ਪਾਪ, ਪਾਪ ਦੇ ਅੰਜਾਮ ਅਤੇ ਸਜ਼ਾ ਤੋਂ ਛੁਟਕਾਰਾ ਲੈਣਾ ਜ਼ਰੂਰੀ ਹੈ। ਪਰਮੇਸ਼ਵਰ ਨਾਲ ਮਿਲਾਪ ਕਰਨਾ ਜ਼ਰੂਰੀ ਹੈ। ਇਹ ਵਿਸ਼ਵਾਸ ਹਰ ਵਿਅਕਤੀ ਕਰ ਸਕੇ, ਇਸ ਲਈ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਦੇਹਧਾਰੀ ਹੋਏ। ਸਾਰੇ ਮਨੁੱਖੀ ਕੌਮ ਦਾ ਪਾਪ, ਉਸਦੇ ਭਾਰ ਨੂੰ ਯਿਸੂ ਮਸੀਹ ਨੇ ਸਿਰ ਉੱਤੇ ਚੁੱਕਿਆ, ਆਪਣੀ ਕੁਰਬਾਨੀ ਸੂਲੀ ਉੱਤੇ ਦਿੱਤੀ ਅਤੇ ਮਰਨ ਤੋਂ ਬਾਅਦ ਤੀਜੇ ਦਿਨ ਜੀ ਉੱਠਿਆ। ਤੁਹਾਨੂੰ ਪੁਨਰਜੀਵਿਤ, ਜੈਵੰਤ ਅਤੇ ਜਿਉਂਦੇ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਰੱਖਦੇ ਹੋਏ ਇੱਕ ਸ਼ਾਸਤਰੀ ਬਣਨਾ ਚਾਹੀਦਾ ਹੈ ਜੋ ਸੁਰਗ ਦੇ ਰਾਜ ਦਾ ਚੇਲਾ ਹੋਵੇ। ਪਰਮੇਸ਼ਵਰ ਦੇ ਸਾਹਮਣੇ ਸਾਡੀ ਇਹੀ ਦੁਆ ਹੈ ਕਿ ਤੁਸੀਂ ਵੀ ਉਹ ਗ੍ਰੰਥੀ ਬਣੋ, ਉਹ ਸ਼ਾਸਤਰੀ ਬਣੋ ਜਿਹੜਾ ਸੁਰਗ ਦੇ ਰਾਜ ਦਾ ਚੇਲਾ ਹੈ।